ਹਾਂਜੀ, ਬੱਲੀ ਦਾ ਘਰ ਇਹੀ ਆ?
ਹਾਂਜੀ।
Muskan ਤੇਰੀ ਨਾ?
ਹਾਂਜੀ, Muskan ਤੇ ਮੇਰੇ ਨਾਲ, ਪਰ ਗੱਲ ਕੀ ਹੋਈ ਆ?
ਗੱਲ ਤੈਨੂੰ ਨਹੀਂ ਪਤਾ ਤੂੰ ਕੀ ਧੰਦਾ ਚਲਾ ਰੱਖਿਆ ਪਿੰਡ 'ਚ? ਸਾਰੇ ਪਿੰਡ ਨੂੰ ਤੂੰ ਬਦਨਾਮ ਕੀਤਾ ਪਿਆਗਾ। ਪਿੰਡ ਵਾਲਿਆਂ ਨੇ ਤੇਰੀ ਸ਼ਿਕਾਇਤ ਕੀਤੀ ਆ ਬਈ ਤੂੰ ਨਵਾਂ ਬੰਦਾ ਨਿੱਤ ਘਰੇ ਬੁਲਾਉਣੀ ਆ ਤੇ ਪਤਾ ਨਹੀਂ ਕਿਹਦੇ ਕਿਹਦੇ ਨਾਲ ਧੱਕੇ ਖਾਣ ਜਿਸਮ ਦਾ ਧੰਦਾ ਕਰਨ ਜਾਨੀ ਆ। ਅੱਜ ਤਾਂ ਮੈਂ ਤੈਨੂੰ ਆ ਗਿਆ ਸਮਝਾਉਣ ਪਿੰਡ ਵਾਲਿਆਂ ਦੇ ਕਹਿਣ ਤੇ, ਐਦੂ ਬਾਅਦ ਮੈਂ ਪੂਰੀ ਪੁਲਿਸ ਪਾਰਟੀ ਲੈ ਕੇ ਤੇਰੇ ਅੱਡੇ ਤੇ ਰੇਡ ਮਾਰੂੰਗਾ, ਨਾਲ ਤਾਂ ਤੈਨੂੰ ਚੱਕ ਕੇ ਲੈ ਕੇ ਜਾਵਾਂਗੇ, ਨਾਲੇ ਜਿਹੜੇ ਤੇਰੇ ਅੱਡੇ ਤੇ ਬੰਦੇ ਆਉਂਦੇ ਨੇ ਉਹਨਾਂ ਨੂੰ। ਹੁਣ ਮੈਂ ਤੈਨੂੰ ਪਿਆਰ ਨਾਲ ਸਮਝਾਉਣ ਆਇਆਗਾ, ਤੂੰ ਸਮਝਿਆ ਨਹੀਂ ਦੇਖ ਲਈ ਫਿਰ ਸਭ ਤੋਂ ਬੁਰਾ ਕੋਈ ਨਹੀਂ ਇਹ ਬਾਅਦ। ਠੀਕ ਆ, ਤੈਨੂੰ ਸਮਝ ਆ ਗਈ ਨਾ?
ਨਾ ਮੈਨੂੰ ਐਂ ਦੱਸੋ, ਜਿਸਮ ਮੈਂ ਆਪਦਾ ਵੇਚਦੀ ਆਂਗੀ, ਘਰ ਦਾ ਗੁਜ਼ਾਰਾ ਆਪਦਾ ਕਰ ਰਹੀ ਆਂਗੀ, ਮੈਂ ਆਪਦੇ ਘਰੇ ਇਹੋ ਜਿਹਾ ਕੰਮ ਮੈਂ ਕਰ ਰਹੀ ਹਾਂ ਤਾਂ ਕਿਸੇ ਨੂੰ ਕੀ ਤਕਲੀਫ ਹੈ?
ਉਹ ਤਕਲੀਫ ਯਾਰ ਕਿਸੇ ਨੂੰ ਕੋਈ ਹੋਵੇ ਨਾ, ਪਿੰਡ ਦਾ ਤੂੰ ਨਾਮ ਬਦਨਾਮ ਕਰਤਾ, ਅਗਲਾ ਪਿੰਡ ਵਾਲ ਨੂੰ ਉਹਦੀ ਕਹਿੰਦਾ ਅੱਛਾ ਤੂੰ ਉਹੀ ਪਿੰਡ ਦਾ ਜਿੱਥੋਂ ਦੀ Muskan ਆ, ਉਹ ਧੰਦੇ ਦਾ ਕੰਮ ਕਰਦੀ ਹੈਗੀ, ਸਾਰੇ ਪਿੰਡ ਦਾ ਨਾਮ ਬਦਨਾਮ ਕਰਤਾ ਤੂੰ।
ਨਾ ਇਹ ਧੰਦੇ ਵਾਲੀ ਜਨਾਨੀ ਨੂੰ ਪਤਾ ਨਹੀਂ ਕਿਉਂ ਲੋਕ ਮਾੜਾ ਕਹਿੰਦੇ ਨੇਗੇ।
ਉਹ ਮਾੜਾ ਨਾ ਕਹਿਣ, ਹੋਰ ਕੀ ਕਹਿਣ? ਹੋਰ ਕਿਹੜਾ ਤੈਨੂੰ ਰਾਸ਼ਟਰਪਤੀ ਨੂੰ ਕਹਿ ਕੇ ਪੁਰਸਕਾਰ ਦਵਾ ਦੇਣ? ਧੰਦੇ ਵਾਲੀ ਜਨਾਨੀ ਦੀ ਔਕਾਤ ਤੈਨੂੰ ਪਤਾ ਹੀ ਆ ਕਿੰਨੀ ਕੁ ਹੁੰਦੀ ਹੈਗੀ। ਹੋਰ ਦੱਸ ਤੈਨੂੰ ਕੀ ਕਹਿਣ?
ਹਾਂ, ਮੈਂ ਹੈਗੀ ਇੱਕ ਧੰਦੇ ਵਾਲੀ ਜਨਾਨੀ, ਇੱਕ ਇਹੋ ਜਿਹੀ ਔਰਤ ਜਿਹੜੀ ਪਿੰਡ ਦੇ ਵਿੱਚ ਬਦਨਾਮ ਹੈ, ਚਲੱਤਰਹੀਣ ਜਨਾਨੀ ਕਹਾਉਣੀ ਹੈ। ਮੈਂ ਇੱਕ ਇਹੋ ਜਿਹੀ ਮਸੂਕ ਹੈ, ਪਤਾ ਨਹੀਂ ਕਿੰਨੇ ਕੁ ਮੇਰੇ ਆਸ਼ਿਕ ਨੇ, ਪਰ ਮੈਂ ਤਾਂ ਪਿੰਡ ਦੇ ਵਿੱਚ ਬਦਨਾਮ ਹੈਗੀ ਆ। ਪਰ ਜਿਹੜੇ ਮੇਰੇ ਕੋਲ ਆਉਂਦੇ ਨੇ ਆਪਣੀ ਜਿਸਮ ਦੀ ਭੁੱਖ ਮਿਟਾਉਣ ਵਾਸਤੇ, ਕੀ ਉਹ ਸ਼ਰੀਫ ਨੇ? ਤੁਸੀਂ ਕਦੇ ਸੋਚਿਆ ਕਿ ਮੈਂ ਕਿੰਨੀ ਕੁ ਕੁੜੀਆਂ ਨਾਲ ਹੋਣ ਵਾਲਾ ਰੇਪ ਆਪਣੇ ਸਿਰ ਤੇ ਲੈ ਲਿਆ? ਪਤਾ ਨਹੀਂ ਕਿੰਨੀ ਕੁ ਕੁੜੀਆਂ ਨੂੰ ਤੇ ਔਰਤਾਂ ਨੂੰ ਜਿਸਮ ਦੇ ਭੁੱਖੇ ਸ਼ਿਕਾਰੀਆਂ ਕੋਲੋਂ ਬਚਾਇਆ। ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਪਤਨੀ ਦਾ ਸੁੱਖ ਦੇਣ ਵਾਸਤੇ ਮੈਂ ਆਪਣੇ ਅਰਮਾਨਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਆਪਣੇ ਸਾਰੇ ਰਿਸ਼ਤੇ ਨਾਤੇ ਛੱਡ ਕੇ ਪਤਾ ਨਹੀਂ ਮੈਂ ਕਿੰਨੇ ਕੁ ਰੋਗ ਆਪਣੇ ਸਰੀਰ ਨੂੰ ਲਾ ਲਏ, ਇੱਕ ਆਹ ਪੇਟ ਭਰਨ ਵਾਸਤੇ। ਤੁਹਾਨੂੰ ਕੀ ਪਤਾ ਕਿ ਮੇਰੀ ਕੀ ਮਜ਼ਬੂਰੀ ਸੀ? ਮੇਰਾ ਕਿਹੜਾ ਜੀ ਕਰਦਾ ਸੀ ਇਹ ਕੰਮ ਕਰਨ ਨੂੰ? ਤੁਹਾਨੂੰ ਕੀ ਪਤਾ ਗਾ ਕਿ ਇਹਦੇ ਪਿੱਛੇ ਮੇਰੀ ਕਿੱਡੀ ਕੁ ਵੱਡੀ ਕਹਾਣੀ ਹੈ।
ਤੇਰੀਆਂ ਇਹ ਗੱਲਾਂ ਸੁਣ ਕੇ Muskan ਮੇਰੇ ਪੱਥਰ ਦਿਲ ਪੁਲਿਸ ਵਾਲੇ ਦੇ ਵੀ ਅੱਖਾਂ ਵਿੱਚ ਹੰਝੂ ਆ ਗਏ। ਮੈਂ ਤੇਰੀ ਪੂਰੀ ਕਹਾਣੀ ਸੁਣਨਾ ਚਾਹਣਾ ਤੇ ਮੈਂ ਇਹ ਵੀ ਚਾਹਣਾ ਕਿ ਜਿੱਥੋਂ ਤੱਕ ਹੋ ਸਕੀ ਮੈਂ ਤੇਰੀ ਮਦਦ ਜ਼ਰੂਰ ਕਰੂੰਗਾ। ਕੋਈ ਗੱਲ ਨਹੀਂ, ਤੂੰ ਮੈਨੂੰ ਆਪਣੀ ਸਾਰੀ ਕਹਾਣੀ ਦੱਸ।
ਚਲੋ ਠੀਕ ਹੈ, ਜੇ ਤੁਸੀਂ ਮੇਰੀ ਕਹਾਣੀ ਸੁਣਨਾ ਚਾਹੁੰਦੇ ਹੋ, ਚਲੋ ਬੈਠੋ।
ਲੈ ਤੂੰ ਆਪਣੀ ਸਾਰੀ ਕਹਾਣੀ ਮੈਨੂੰ ਡਿਟੇਲ ਨਾਲ ਦੱਸ ਮੁਸਕਾਨ, ਮੈਂ ਤੇਰੀ ਜ਼ਰੂਰ ਮਦਦ ਕਰੂੰਗਾ ਤੇਰੀ ਕਹਾਣੀ ਸੁਣ ਕੇ।
ਮੇਰੀ ਕਹਾਣੀ ਬਹੁਤ ਲੰਮੀ ਆ, ਮੈਂ ਤੁਹਾਨੂੰ ਦੱਸਦੀ ਆ। ਇੱਕ ਬੱਲੀ ਨਾਮ ਦੇ ਮੁੰਡੇ ਨੂੰ ਮੈਂ ਪਿਆਰ ਕਰਦੀ ਸੀ ਤੇ ਅਸੀਂ ਵਿਆਹ ਕਰਵਾਉਣਾ ਚਾਹੁੰਦੇ ਸੀਗੇ, ਪਰ ਮੇਰੇ ਘਰ ਦੇ ਨਹੀਂ ਮੰਨਦੇ ਸੀਗੇ। ਉਹ ਵੀ ਘਰੋਂ ਇਕੱਲਾ ਸੀਗਾ। ਫਿਰ ਅਸੀਂ ਨੇ ਭੱਜ ਕੇ ਵਿਆਹ ਕਰਵਾ ਲਿਆ, ਕੋਰਟ ਮੈਰਿਜ ਕਰਵਾ ਲਈ ਤੇ ਫਿਰ ਵਿਆਹ ਕੇ ਉਹ ਮੈਨੂੰ ਆਪਣੇ ਘਰ ਲੈ ਆਇਆ।
ਕਿਉਂ ਲੱਗਿਆ ਘਰ?
ਬੱਲੀ, ਤੂੰ ਤਾਂ ਮੈਨੂੰ ਕਹਿੰਦਾ ਕੋਠੀ 'ਚ ਲੈ ਕੇ ਜਾਊਂਗਾ, ਇਹ ਕਿਹੋ ਜਿਹੇ ਘਰ 'ਚ ਲਿਆਇਆ ਮੈਨੂੰ?
ਹੂੰ ਉਹ ਇਹ ਤਾਂ ਆਪਣਾ ਪੁਰਾਣਾ ਘਰ ਹੈ, ਕੋਠੀ 'ਚ ਵੀ ਤੈਨੂੰ ਲੈ ਕੇ ਜਾਊਂਗਾ, ਹਲੇ ਉੱਧਰ ਮਾਹੌਲ ਠੀਕ ਹੋ ਜਾਣ।
ਦੇਖ ਕਿੰਨਾ ਗੰਦ ਪਿਆ ਉਰੇ ਤਾਂ।
ਮੈਂ ਤਾਂ ਇੱਥੇ ਇਕੱਲਾ ਰਹਿਣ ਵਾਲਾ ਮੈਂ, ਤੈਨੂੰ ਪਤਾ ਹੁਣ ਤੂੰ ਹੀ ਕਰਨਾ ਸਾਰਾ ਕੰਮ ਕਰ ਘਰ ਦਾ।
ਆਹ ਕੀ ਆ?
ਇਹ ਤਾਂ ਕੁਛ ਨਹੀਂ, ਇਹ ਤਾਂ ਸ਼ੌਂਕ ਹੀ ਆ ਰੱਖਿਆ ਹੋਇਆ ਕਬੂਤਰ ਉਡਾਉਣ ਨੂੰ।
ਬੱਲੀ, ਆਪਾਂ ਨੇ ਭੱਜ ਕੇ ਵਿਆਹ ਤਾਂ ਕਰਵਾ ਲਿਆ, ਪਰ ਮੈਨੂੰ ਡਰ ਬਹੁਤ ਲੱਗੀ ਜਾਂਦਾ ਗਾ। ਮੇਰੇ ਡੈਡੀ ਦਾ ਗੁੱਸਾ ਬਹੁਤ ਭੈੜਾ ਗਾ, ਜਿਹਨੂੰ ਆਪਣੇ ਠਿਕਾਣੇ ਦਾ ਪਤਾ ਲੱਗ ਗਿਆ ਨਾ, ਆਪਾਂ ਨੂੰ ਦੋਵਾਂ ਨੂੰ ਮਾਰ ਦੂਗਾ ਉਹ।
ਨਾ ਨਾ, ਤੂੰ ਪਰਵਾਹ ਨਾ ਕਰ ਮੁਸਕਾਨ, ਇੱਥੇ ਕੋਈ ਨਹੀਂ ਆਉਂਦਾ। ਉਰੇ ਆਪਣੇ ਘਰ ਦਾ ਕਿਸੇ ਨੂੰ ਭੇਤ ਨਹੀਂ, ਇੱਥੇ ਚਿੜੀ ਨਹੀਂ ਚੁਗਦੀ, ਮੇਰੇ ਬਿਨਾਂ ਕੋਈ ਨਹੀਂ ਜਾਣਦਾ ਇੱਥੇ।
ਦੇਖ ਬੱਲੀ, ਮੈਂ ਤੇਰੇ ਪਿੱਛੇ ਆਪਣਾ ਪਰਿਵਾਰ ਸਭ ਕੁਝ ਛੱਡ ਕੇ ਆਈ ਹਾਂ, ਤੂੰ ਮੇਰਾ ਵਿਸ਼ਵਾਸ ਨਾ ਤੋੜੀ ਹੁਣ।
ਨਾ ਨਾ, ਤੂੰ ਪਰਵਾਹ ਨਾ ਕਰ ਮੁਸਕਾਨ, ਮੈਂ ਤੈਨੂੰ ਰਾਣੀ ਬਣਾ ਕੇ ਰੱਖੂੰਗਾ, ਤੈਨੂੰ ਕਿਸੇ ਗੱਲ ਦੀ ਆਂਚ ਨਹੀਂ ਆਉਣ ਦਿੰਦਾ। ਸਭ ਠੀਕ ਹੋ ਜਾਊਗਾ ਹੌਲੀ ਹੌਲੀ, ਤੂੰ ਟੈਨਸ਼ਨ ਨਾ ਲੈ। ਚੱਲ ਤੂੰ ਐਂ ਕਰ, ਤੂੰ ਪੈ ਜਾ ਫਿਰ, ਮੈਂ ਮੇਰੇ ਯਾਰ ਦੋਸਤ ਕੋਲੇ ਜਾ ਕੇ ਆਉਣਾ, ਮੈਂ ਆ ਗਿਆ ਦਸ ਕੁ ਮਿੰਟ 'ਚ।
ਦੇਖ, ਮੈਨੂੰ ਡਰ ਬਹੁਤ ਲੱਗੀ ਜਾਂਦਾ, ਤੁਸੀਂ ਐਂ ਨਾ ਜਾਓ ਛੱਡ ਕੇ ਮੈਨੂੰ,
ਕੋਈ ਬਸ ਮੈਂ ਪੰਜ ਮਿੰਟ 'ਚ ਆ ਗਿਆ, ਤੈਨੂੰ ਦੱਸ ਗਿਆ ਤੇ ਪੰਜ 'ਚ ਆ ਗਿਆ, ਠੀਕ ਹੈ?
ਜਲਦੀ ਆ ਜਿਓ।
ਕੋਈ ਗੱਲ ਨਹੀਂ, ਪਰਵਾਹ ਨਾ ਕਰ, ਤੂੰ ਟੈਨਸ਼ਨ ਨਾ ਲੈ। ਮੁਸਕਾਨ, ਚੰਗਾ ਫਿਰ ਮੈਂ ਕੰਮ ਤੇ ਜਾਣਾ, ਕਈ ਦਿਨ ਹੋ ਗਏ।
ਹਾਂਜੀ, ਚਲੋ ਠੀਕ ਆ ਜੀ, ਵਗ ਜਾਓ, ਨਾਲ ਧਿਆਨ ਨਾਲ ਮੁੜ ਆਇਓ,
ਠੀਕ ਹੈ ਠੀਕ ਹੈ, ਕੋਈ ਨਾ,
ਲੇਟ ਨਾ ਹੋਇਓ ਤੁਸੀਂ, ਜਲਦੀ ਆ ਜਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵਰਗੀ ਜੱਟੀ ਮੇਰੀ ਜੱਟੀ ਪਤੰਗ ਵਰਗੀ।
ਬੱਲੇ, ਤੂੰ ਸ਼ਰਾਬ ਪੀ ਕੇ ਆਏਗਾ?
ਹਾਂ ਪੀਤੀ ਆ ਸ਼ਰਾਬ, ਮੇਰੀ ਮਰਜ਼ੀ, ਤੂੰ ਦੱਸ ਕੀ ਕਹਿਣੀ ਆ।
ਮੈਂ ਤੇਰੇ ਤੇ ਵਿਸ਼ਵਾਸ ਕੀਤਾ ਸੀਗਾ, ਤੂੰ ਤਾਂ ਮੈਨੂੰ ਕਹਿੰਦਾ ਸੀ ਮੈਂ ਕੋਈ ਨਸ਼ਾ ਨਹੀਂ ਕਰਦਾ ਹੈਗਾ।
ਚੱਲ ਚੰਗਾ, ਤੂੰ ਬਾਹਲੇ ਨਾ ਆਰਡਰ ਜੇ ਕਰੀ ਜਾ, ਕੰਮ ਕਰ ਲੈ ਆਪਦਾ, ਮੈਂ ਚੱਲਿਆ ਅੰਦਰ। ਭਾਈ ਮਾਰਦੀ ਆ।
ਹਾਏ ਰੱਬਾ, ਮੈਂ ਕਿੱਥੇ ਫਸ ਗਈ ਇਹ। ਮੈਂ ਤਾਂ ਇਹ ਤੇ ਰੱਬ ਵਰਗਾ ਵਿਸ਼ਵਾਸ ਕੀਤਾ ਸੀਗਾ, ਇਹਦੇ ਪਿੱਛੇ ਆਪਦਾ ਪਰਿਵਾਰ ਛੱਡਿਆ। ਮੈਨੂੰ ਕੀ ਪਤਾ ਸੀ ਵੀ ਇਹ ਤਾਂ ਐਡਾ ਵੱਡਾ ਨਸ਼ੇੜੀ ਹੈਗਾ। ਉਦੋਂ ਤਾਂ ਝੂਠੇ ਵਾਅਦੇ ਕਰਦਾ ਸੀਗਾ, ਮੈਂ ਤੈਨੂੰ ਇੰਨਾ ਪਿਆਰ ਕਰਦਾਂਗਾ, ਮੈਂ ਕੋਈ ਨਸ਼ਾ ਨਹੀਂ ਕਰਦਾ ਹੈਗਾ। ਹੁਣ ਮੈਂ ਮਾਂ ਬਾਪਾ ਕੋਲ ਵੀ ਜਾਣ ਜੋਗਰੀ ਨਹੀਂ ਹੈਗੀ। ਕਿੰਨਾ ਗੰਦ ਪਾ ਰੱਖਿਆ ਹੈਗਾ ਘਰ 'ਚ। ਇਹ ਖਾਲੀ ਬੋਤਲ ਹੈ, ਗੋਲੀਆਂ। ਬੱਲੀ,
ਹਾਂ ਮੁਸਕਾਨ,
ਤੂੰ ਮੇਰੇ ਨਾਲ ਧੋਖਾ ਕੀਤਾਗਾ।
ਕੀ ਹੋ ਗਿਆ?
ਆ ਕੀ ਹੈਗਾ? ਆ ਦੇਖ ਗੋਲੀਆਂ ਨੇਗੀਆਂ, ਆ ਭੁੱਕੀ ਆ, ਫੀਮ ਆ। ਤੂੰ ਦਾਰੂ ਦੇ ਨਾਲ ਨਾਲ ਤੂੰ ਇਹ ਨਸ਼ੇ ਵੀ ਕਰਦਾ ਹੈ?
ਮੈਂ ਕਾਹਨੂੰ ਕਰਦਾ, ਇਹ ਤਾਂ ਕਿਸੇ ਨੇ ਮੰਗਾਏ ਤੀ, ਮੈਂ ਲਿਆ ਕੇ ਦਿੱਤੇ ਨੇ ਉਹਨੂੰ।
ਪਰ ਇਹਦਾ ਮਤਲਬ ਫਿਰ ਤੁਸੀਂ ਵੇਚਦੇ ਵੀ ਹੋਵੋਗੇ।
ਕਾਹਨੂੰ ਵੇਚਦਾ ਮੈਂ, ਉਹੀ ਨਾ ਭਕਾਈ ਮਾਰੀ ਜਾ ਤੂੰ ਥੱਲੇ ਜਾ, ਰੋਟੀ ਬਣਾ, ਮੈਂ ਕੰਮ ਤੇ ਜਾਣਾ, ਲੇਟ ਹੋ ਰਿਹਾ।
ਓ ਬੱਲੀ, ਓ ਬੱਲੀ, ਹੋਰ ਭਰਜਾਈ ਕਿਵੇਂ ਆ?
ਹਾਂ ਵੀਰੇ, ਠੀਕ ਆ ਵੀਰੇ।
ਉਹ ਬੱਲੀ ਕਿੱਥੇ ਆ ਰਿਹਾ ਭਰਜਾਈ?
ਉਹ ਤਾਂ ਕੰਮ ਤੇ ਗਿਆ ਗਾ ਵੀਰੇ।
ਕੰਮ? ਉਹ ਕਿਹੜੇ ਕੰਮ ਤੇ?
ਉਹ ਵੀਰੇ ਜਿੱਥੇ ਲੱਗੇ ਹੋਏ ਨੇ ਕੰਮ ਤੇ, ਉਹ ਕੰਮ ਤੇ ਗਏ ਹੋਏ ਨੇਗੇ।
ਅੱਛਾ ਅੱਛਾ, ਉਹਨੂੰ ਤੂੰ ਕੰਮ ਕਹਿਨੀ ਆ ਭਰਜਾਈ, ਉਹ ਕੰਮ ਨਹੀਂ ਹੈਗਾ, ਉਹ ਕਾਲਾ ਧੰਦਾ ਹੈਗਾ।
ਕਾਲਾ ਧੰਦਾ ਕੀ ਮਤਲਬ ਆ ਵੀਰੇ ਤੇਰਾ?
ਉਹ ਤੂੰ ਚੱਲ ਪੁੱਛ ਕੇ ਕੀ ਲੈਣਾ ਭਰਜਾਈਏ, ਤੂੰ ਮੈਨੂੰ ਐਂ ਦੱਸ, ਉਹ ਸਮਾਨ ਸਮੂਨ ਫੜਾ ਕੇ ਗਿਆ ਹੋਣਾ ਤੈਨੂੰ ਕੋਈ, ਮੈਂ ਉਹ ਲੈਣ ਆਇਆ।
ਕਿਹੜਾ ਸਮਾਨ ਵੀਰੇ? ਮੈਨੂੰ ਨਹੀਂ ਪਤਾ ਹੈਗਾ, ਉਹ ਤਾਂ ਕੰਮ ਤੇ ਲੱਗੇ ਹੋਏ ਨੇ, ਉੱਥੇ ਗਏ ਹੋਏ ਨੇਗੇ ਉਹ।
ਤੂੰ ਵੀ ਭਰਜਾਈਏ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਚੱਲ ਬਾਈ ਨੇ ਕਿਹਾ ਹੋਊਗਾ ਤੈਨੂੰ ਵੀ ਕਿਸੇ ਗੈਰ ਬੰਦੇ ਨੂੰ ਭੇਤ ਨਾ ਦੇਈਂ।
ਮੈਂ ਕੁਛ ਸਮਝੀ ਨਹੀਂ ਹੈਗੀ ਵੀਰੇ।
ਉਹ ਚੱਲ ਤੂੰ ਪੁੱਛ ਕੇ ਕੀ ਲੈਣਾ ਭਰਜਾਈਏ, ਆ ਲੈ ਫੜ ਪੰਜ ਸੌ ਰੁਪਈਆ, ਤੂੰ ਮੈਨੂੰ ਚਿੱਟਾ ਮਾਲ ਲਿਆ ਕੇ ਦੇ ਅੰਦਰੋਂ।
ਚਿੱਟਾ ਮਾਲ? ਕਿਹੜਾ ਚਿੱਟਾ ਮਾਲ? ਮੈਨੂੰ ਨਹੀਂ ਪਤਾ ਹੈਗਾ ਕਿਹੜਾ ਚਿੱਟਾ ਮਾਲ।
ਉਹ ਚੱਲ ਛੱਡ ਕੋਈ ਨਾ, ਮੈਂ ਉਸੇ ਤੋਂ ਆਪੇ ਲੈ ਜਾਊਂਗਾ।
ਹਾਏ ਰੱਬਾ, ਮੇਰਾ ਸ਼ੱਕ ਸਹੀ ਨਿਕਲਿਆ। ਕਾਹਨੂੰ ਡਿਊਟੀ ਕਰਦਾ ਉਹ? ਉਹ ਤਾਂ ਨਸ਼ੇ ਪੱਤੇ ਵੇਚਦਾ। ਇਹ ਉਹਦਾ ਪੱਕਾ ਗਾਹਕ ਸੀਗਾ। ਮੈਂ ਤੇ ਇਹਦੇ ਚੱਕਰਾਂ ਵਿੱਚ ਆ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ, ਉੱਤੋਂ ਆਪਦੇ ਮਾਂ ਬਾਪ ਛੱਡੇ।
ਉਹ ਚੱਲ ਇਹਦੇ ਵੀ ਕੀ ਸਹਾਰੇ ਆ ਵਿਚਾਰੀ ਦੇ, ਬਾਈ ਨੇ ਕਿਹਾ ਹੋਊਗਾ ਇਹਨੂੰ ਵੀ ਕਿਸੇ ਗੈਰ ਬੰਦੇ ਨੂੰ ਭੇਤ ਭੂਤ ਨਾ ਦੇਈਂ। ਚੱਲ ਇਹਨਾਂ ਨੂੰ ਵੀ ਡਰ ਹੈ ਵੀ ਕਿਤੇ ਕੋਈ ਛਾਪਾ ਛੂਪਾ ਨਾ ਪਵਾ ਦੇ। ਚੱਲ ਕੋਈ ਨਾ।
ਮੁਸਕਾਨ,
ਹਾਂ,
ਜਿਹੜੀ ਮੈਂ ਨੌਕਰੀ ਕਰਦਾ ਸੀ ਨਾ, ਉਹਨਾਂ ਨੇ ਤਾਂ ਕੱਢਤਾ ਮੈਨੂੰ ਯਾਰ।
ਪਰ ਕੋਈ ਹੋਰ ਨੌਕਰੀ ਕਰ ਲੈ।
ਹੋਰ ਨੌਕਰੀ ਮੇਰੇ ਵਰਗੇ ਬੰਦਿਆਂ ਨੂੰ ਕਿੱਥੇ ਛੇਤੀ ਮਿਲਦੀ ਆ, ਉਹਦਾ ਤੈਨੂੰ ਹੱਲ ਕਰਨਾ ਪਊਗਾ ਕੋਈ।
ਉਹ ਤਾਂ ਮੈਨੂੰ ਵੀ ਪਤਾ ਹੈ ਵੀ ਤੈਨੂੰ ਕਾਹਨੂੰ ਨੌਕਰੀ ਮਿਲੂਗੀ। ਹੁਣ ਤੂੰ ਕਿਹੜੀ ਨੌਕਰੀ ਕਰਦਾ ਤੇ ਸਾਰਾ ਕੁਝ ਪਤਾ ਲੱਗ ਗਿਆ ਮੈਨੂੰ। ਮੈਨੂੰ ਤੇਰਾ ਗਾਹਕ ਦੱਸ ਗਿਆ ਵੀ ਤੂੰ ਚਿੱਟੇ ਦਾ ਵਪਾਰ ਕਰਦਾਗਾ।
ਫਿਰ ਪਤਾ ਲੱਗ ਹੀ ਗਿਆ, ਫਿਰ ਤੂੰ ਕੀ ਕਰ ਲੇਂਗੀ ਹੁਣ ਦੱਸ? ਘਰਦੇ ਤੋਂ ਘਰੇ ਤੂੰ ਨਹੀਂ ਜਾ ਸਕਦੀ ਤੇ ਘਰਦਿਆਂ ਨੇ ਤੈਨੂੰ ਬੇਦਖਲ ਕਰਤਾ। ਹੁਣ ਤਾਂ ਜਿਹੜਾ ਮੈਂ ਤੈਨੂੰ ਜਿਵੇਂ ਕਹੂੰਗਾ ਨਾ, ਉਵੇਂ ਤੈਨੂੰ ਕਰਨਾ ਪਊਗਾ।
ਹੋਰ ਹੁਣ ਮੈਂ ਕਿਹਦੇ ਝਾੜੂ ਪੋਚੇ ਲਾਵਾਂ?
ਝਾੜੂ ਪੋਚੇ ਲਾਉਣ ਨੂੰ ਕੌਣ ਕਹਿ ਰਿਹਾ ਤੈਨੂੰ? ਝਾੜੂ ਪੋਚੇ ਲਾ ਕੇ ਨਹੀਂ ਕੰਮ ਚੱਲਦਾ। ਤੂੰ ਕੋਈ ਨੋਟ ਛਾਪਣ ਵਾਲਾ ਕੰਮ ਕਰ, ਨੋਟ ਛਾਪਣ ਵਾਲਾ।
ਉਹ ਕੀ ਕਰਨਾਗਾ?
ਤੂੰ ਇੰਨੀ ਸੋਹਣੀ ਐ, ਇੰਨੇ ਤੇਰੇ ਗਾਹਕ ਨੇ, ਮੇਰੇ ਦੋਸਤ ਨੇ ਤਿੰਨ ਚਾਰ, ਉਹ ਤੈਨੂੰ ਤੈਨੂੰ ਖਰੀਦਣ ਨੂੰ ਫਿਰਦੇ ਨੇ ਉਹ ਖਰੀਦਣ ਨੂੰ।
ਤੇਰਾ ਕਹਿਣ ਦਾ ਕੀ ਮਤਲਬ ਹੈ?
ਇੱਕ ਦਿਨ ਦਾ ਪੰਜ ਛੇ ਹਜ਼ਾਰ ਰੁਪਈਆ ਦੇਣਗੇ ਉਹ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਤੇਰੇ ਤੇ ਰੱਬ ਵਰਗਾ ਵਿਸ਼ਵਾਸ ਕਰਿਆ ਸੀ ਮੈਂ, ਤੈਨੂੰ ਪਿਆਰ ਕੀਤਾ ਸੀ, ਤੇਰੇ ਨਾਲ ਸਭ ਕੁਝ ਛੱਡ ਕੇ ਆਈ ਸੀਗੀ ਮੈਂ। ਹੁਣ ਤੂੰ ਮੈਨੂੰ ਵੇਚਣ ਖਰੀਦਣ ਦੀਆਂ ਗੱਲਾਂ ਕਰਨ ਲੱਗ ਰਿਹਾਗਾ। ਮੈਥੋਂ ਨਹੀਂ ਹੁੰਦਾ, ਮੈਂ ਨਹੀਂ ਕਰਦੀ ਹੈਗੀ ਹਜੇ ਕੁਝ ਕੰਮ।
ਕਰਦੀ ਕਿਵੇਂ ਨਹੀਂ, ਕਰਨਾ ਤਾਂ ਤੈਨੂੰ ਪਊਗਾ। ਦੇਖ, ਮੈਂ ਤੈਨੂੰ ਦੱਸਤਾ। ਹੁਣ ਜਾਏਂਗੀ ਕਿੱਥੇ ਤੂੰ?
ਮੈਂ ਚਲੀ ਜਾਊਂਗੀ ਤੈਨੂੰ ਛੱਡ ਕੇ।
ਛੱਡ ਕੇ ਕਿੱਥੇ ਜਾਏਂਗੀ? ਘਰਦਿਆਂ ਨੇ ਤੈਨੂੰ ਬੇਦਖਲਾ ਲਿਖਾਤਾ। ਹੁਣ ਤੈਨੂੰ ਮੇਰੇ ਨਾਲ ਤੋਰਤਾ ਨਾ ਆਈਆਂ, ਤੂੰ ਕੰਮ ਕਰਨਾ ਪਊਗਾ ਤੈਨੂੰ।
ਮੈਂ ਨਹੀਂ ਕਰਦੀ ਹੈਗੀ।
ਤੂੰ ਆਹ ਦੇਖ, ਆਹ ਦੇਖ, ਆਹ ਦੇਖ ਤੇਰੀਆਂ ਵੀਡੀਓ। ਜੇ ਤਿੰਨ ਪੰਜ ਕਰੀਏ ਨਾ, ਵਾਇਰਲ ਕਰ ਦੂੰ ਸਾਰੀਆਂ ਨੂੰ, ਨੈੱਟ ਤੇ ਚੜਾ ਦੂੰ।
ਬੱਲੀ, ਤੈਂ ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ। ਮੈਂ ਤੈਨੂੰ ਆਪਣਾ ਰੱਬ ਮੰਨਿਆ ਸੀਗਾ।
ਆਹ ਮਗਰਮੱਛ ਵਾਲੇ ਹੰਝੂ ਜੇ ਨਾ ਬਹਾ। ਮੈਂ ਪੱਥਰ ਦੇ ਇਨਸਾਨ ਆ, ਪੱਥਰ ਦੇ ਦਾ। ਮੈਂ ਨਸ਼ੇ ਲਈ ਕੁਝ ਵੀ ਕਰ ਸਕਦਾ। ਮੈਨੂੰ ਨਸ਼ੇ ਨਾਲ ਪਿਆਰ ਹੈ, ਤੇਰੇ ਨਾਲ ਪਿਆਰ ਨਹੀਂ ਹੈਗਾ। ਜਿਹੜੀ ਗੱਲ ਕਹਿਤੀ ਨਾ, ਤੈਨੂੰ ਕਰਨੀ ਪਊਗੀ।
ਬੱਲੀ, ਹੁਣ ਮੈਂ ਕਿਤੇ ਜਾਣ ਜੋਗਰੀ ਤਾਂ ਹੈ ਨਹੀਂ। ਉਹ ਤਾਂ ਮੈਂ ਕਰ ਲੂੰਗੀ ਹੁਣ ਜਿਹੜਾ ਕੁਛ ਤੈਨੇ ਕਿਹਾ, ਪਰ ਰੱਬ ਤੈਨੂੰ ਕਦੇ ਮਾਫ ਨਹੀਂ ਕਰੂਗਾ। ਤੈਨੇ ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ।
ਲੈ ਤਾਂ ਮੰਨ ਗਈ, ਮੈਂ ਜਸ਼ਨ ਨੂੰ ਕਰਦਾ ਫੋਨ। ਹੈਲੋ।
ਹੈਲੋ, ਹਾਂ ਬਾਈ।
ਹਾਂ ਜਸ਼ਨ, ਕਿਵੇਂ ਆ?
ਵਧੀਆ ਬਾਈ, ਤੂੰ ਦੱਸ।
ਠੀਕ ਹੈ, ਵਧੀਆ। ਉਹ ਜਿਹੜਾ ਕੰਮ ਤੈਨੂੰ ਕਿਹਾ ਸੀ ਉਹਦਾ ਬਣ ਗਿਆ, ਮੰਨ ਗਈ ਤੇਰੀ ਭਰਜਾਈ।
ਅੱਛਾ ਬਾਈ, ਹੁਣ ਫਿਰ?
ਹਾਂ, ਹੁਣ ਫਿਰ ਤੂੰ ਦੇਖ ਕਿਵੇਂ ਕਰਨਾ ਹੈ, ਤੂੰ ਘਰੇ ਲੈ ਕੇ ਜਾਣਾ ਜਾਂ ਉਰੀ ਦੇਖ ਲਈ ਫਿਰ ਚਵਾਰੇ 'ਚ ਹੀ।
ਉਰੇ ਤਾਂ ਕਾਹਨੂੰ, ਚੱਲ ਮੈਂ ਘਰ ਹੀ ਲੈ ਆਣਾ, ਮੈਂ ਆਪੇ ਕਰ ਲੂੰਗਾ ਕੋਈ ਹੀਲਾ। ਤੂੰ ਤਿਆਰ ਤੂਰ ਕਰਕੇ ਰੱਖ, ਮੈਂ ਆਉਣਾ ਚੱਲ।
ਠੀਕ ਹੈ, ਚਲ ਓਕੇ, ਤਿਆਰ ਹੀ ਹੈ।
ਠੀਕ ਆ ਬਾਈ।
ਇਹਨੂੰ ਕਹਿ Muskan,
ਹਾਂ,
ਗੱਲ ਸੁਣ, ਮੇਰਾ ਦੋਸਤ ਆਉਂਦਾ ਜਸ਼ਨ, ਉਹਦੇ ਨਾਲ ਗੱਲ ਹੋਈ ਹੈ ਮੇਰੀ, ਤੂੰ ਤਿਆਰ ਹੋ ਕੇ ਰਹਿ।
ਤਿਆਰ ਹੋਣ ਨੂੰ ਕਿਹੜਾ ਮੈਂ ਵਿਆਹ 'ਚ ਜਾਣਾਗਾ?
ਚੱਲ ਬਾਲੀ ਪਕਾਈ ਹੀ ਨਾ ਮਾਰ, ਚੱਲ ਅੰਦਰ ਚੱਲ, ਤਿਆਰ ਹੋ ਜਾ।
ਮਜਬੂਰ ਆ ਇੱਕ, ਮੈਂ ਮਰ ਨਹੀਂ ਸਕਦੀ ਹੈਗੀ।
ਕਾਕੇ।
ਆਇਆ ਬਈ ਜਸ਼ਨ, ਆ ਜਾ।
ਕੁੱਤੇ ਦੀ ਮੌਤ ਮਰੇਗਾ ਤੂੰ।
ਹੋਰ ਕਾਕੇ ਕਿਵੇਂ ਆ?
ਠੀਕ ਹੈ, ਵਧੀਆ ਜਸ਼ਨ, ਬਹਿ ਜਾ।
ਉਹ ਤਿਆਰ ਆ ਭਰਜਾਈ?
ਭਰਜਾਈ ਤਿਆਰ ਹੋਣ ਜਾ ਰਹੀ ਹੈ।
ਅੱਛਾ।
ਪੈਸੇ?
ਹਾਂ ਹਾਂ, ਪੈਸੇ ਲੈ ਫੜ, ਪੈਸੇ ਲੈ।
ਚੱਲ ਠੀਕ ਹੈ, ਐਂ ਕਰੀ ਧਿਆਨ ਨਾਲ ਛੱਡ ਜੀ ਫਿਰ ਸਵੇਰੇ।
ਹਾਂ, ਨਾ ਨਾ ਕੋਈ ਨਾ, ਛੱਡ ਜੂ ਸਵੇਰੇ, ਛੱਡ ਜੂ। ਲੈ ਹੁਣ ਤੋਰ ਦਿੰਦਾ।
ਤੋਰ ਤਾਂ ਦਊਂਗਾ, ਮੇਰੀ ਗੱਲ ਸੁਣਾ, ਜੇ ਕੋਈ ਹੋਰ ਆਉਂਦਾ ਗਾਹਕ ਦੱਸ ਦਿਆ ਕਰੀ ਮੈਨੂੰ, ਵਿੱਚ ਤੇਰਾ ਕਰਦਿਆ ਕਰਾਂਗੇ ਮਾਨ ਤਾਨ ਤੋਰ।
ਹੂੰ। ਉਹ ਕੋਈ ਨਾ ਕੋਈ ਨਾ, ਗਾਹਕ ਵਾਧੂ। ਕੋਈ ਨਾ ਕੋਈ ਨਾ, ਗਾਹਕ ਵਾਧੂ ਬਥੇਰੇ, ਤੋਰ ਦਿਆ ਕਰਾਂਗੇ। ਲੈ ਮੜਾ ਜਿਹਾ ਮਾਰ ਦਿੰਦਾ ਹਾਕ।
Muskan,
ਆਉਣੀ ਆ ਹੁਣ।
ਧਿਆਨ ਕਰੀ ਚੰਗਾ ਗੱਲ ਦਾ।
ਕੋਈ ਨਾ ਕੋਈ ਨਾ ਕੋਈ ਨਾ, ਲੈ ਚੱਲ ਚੰਗਾ ਕਾਕੇ, ਛੱਡ ਜੂ ਕੋਈ ਨਾ ਮੈਂ ਸਵੇਰੇ।
ਚੰਗਾ ਚੰਗਾ, ਲੰਘ ਜਾ ਤੂੰ, ਐ ਔਖੀ ਜੀ ਹੋ ਕੇ ਨਾ ਦੇਖ। ਵਗ ਜਾ ਵਗ ਜਾ। ਲੈ ਬਾਈ ਬੱਲੀ ਸਿਆਂ, ਅੱਜ ਤਾਂ ਦਿਹਾੜੀ ਵਧੀਆ ਬਣ ਗਈ, ਅੱਜ ਆਊਗਾ ਨਜ਼ਾਰਾ। ਪਹਿਲਾਂ ਤਾਂ ਮੰਗਾਉਣੇ ਆ ਡੋਡੇ, ਨਾਲੇ ਮੰਗਾਉਣੇ ਆ ਫੀਮ, ਖਾਧੀ ਹੋਵੇ ਉੱਡੂ ਉੱਡੂ ਚਿੱਤ ਕਰਦਾ, ਨਾਲੇ ਚੱਲਦੇ ਆ ਠੇਕੇ, ਅੰਗਰੇਜ਼ੀ ਦੀ ਚੱਲੂਗੀ ਅੱਜ ਤਾਂ।
ਉਹ ਕਿਹਦਾ ਫੋਨ ਆ ਗਿਆ? ਜਸ਼ਨ। ਹੈਲੋ,
ਕੀ ਹਾਲ ਹੈ ਬੱਲੀ?
ਠੀਕ ਆ ਬਾਈ ਜਸ਼ਨ, ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਠੀਕ ਆ, ਕਿਵੇਂ ਕਰਿਆ ਤੀ ਫੋਨ?
ਉਹ ਇੱਕ ਮੇਰੇ ਲਵੇ ਬੰਦਾ ਆਇਆ ਸੀਗਾ, ਪੰਜ ਹਜ਼ਾਰ ਦੇਊਗਾ ਉਹ।
ਹਾਂ ਠੀਕ ਆ ਬਾਈ,
ਹਾਂ, ਅਤੇ ਮੈਂ ਤੈਨੂੰ ਫੋਨ ਤਾਂਹੀਓ ਕਰਿਆ, ਪਹਿਲਾਂ ਗੱਲ ਕਰੀ ਚੰਗੀ ਹੁੰਦੀ ਆ, ਅਤੇ ਬਾਅਦ 'ਚੋਂ ਤਕਰਾਰ ਆ ਜਾਂਦਾ, ਕੋਈ ਫਾਇਦਾ ਨਹੀਂ ਉਹਦਾ।
ਠੀਕ ਹੈ ਠੀਕ ਹੈ। ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਤੇਰਾ ਮਾਨ ਤਾਨ ਵੀ ਕਰਾਂਗੇ ਪੂਰਾ ਆਪਾਂ।
ਹਾਂ ਹਾਂ, ਮੇਰਾ ਮਾਣ ਤਾਨ ਰੱਖੀ ਵਿੱਚੋਂ।
ਕੋਈ ਨਹੀਂ ਕੋਈ ਨਹੀਂ, ਹਜ਼ਾਰ ਰੁਪਇਆ ਤੈਨੂੰ ਦੇ ਦਿਆ ਕਰਾਂਗੇ।
ਹਾਂ, ਅਤੇ ਇੱਕ ਗੱਲ ਹੋਰ ਆ, ਰਹਿਣ ਰੂਹਣ ਦਾ ਪ੍ਰਬੰਧ ਉਹਦਾ ਤੈਨੂੰ ਹੀ ਕਰਨਾ ਪਊਗਾ ਉਰੇ।
ਹੂੰ ਰਹਿਣ ਵਾਲਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਉਰੀ ਕਰ ਦੂੰ ਚਵਾਰੇ ਚ, ਉਹ ਤਾਂ ਤੂੰ ਪਰਵਾਹ ਨਾ ਕਰ, ਕਰ ਦੂੰ ਮੈਂ ਹੱਲ।
ਹਾਂ, ਮੈਂ ਤੈਨੂੰ ਮਿਲਿਆ ਦਾਂ ਕੋਈ ਨਾ ਕੱਲ੍ਹ ਨੂੰ ਬੰਦਾ।
ਠੀਕ ਹੈ ਠੀਕ ਹੈ, ਚਲ ਓਕੇ।
ਹਾਂ, ਠੀਕ ਆ। ਓਕੇ।
ਲੈ ਬਣ ਗਿਆ ਕੰਮ, ਪੈਸਾ ਆ ਗਿਆ ਪੈਸਾ।
ਬਾਈ ਬੱਲੀ।
ਹਾਂ ਬਾਈ, ਕਿਹੜਾ?
ਹਾਂ ਬਾਈ, ਗੱਗਾ ਜਸ਼ਨ ਨੇ ਭੇਜਿਆ ਬਾਈ ਮੈਨੂੰ।
ਠੀਕ ਹੈ, ਕੀ ਹਾਲ ਆ ਬਾਈ?
ਠੀਕ ਹੈ, ਵਧੀਆ। ਜਸ਼ਨ ਨਾਲ ਹੋ ਗਈ ਦੀ ਬਾਈ ਗੱਲ?
ਹਾਂ ਹਾਂ, ਜਸ਼ਨ ਨਾਲ ਹੋ ਗਈ ਦੀ ਗੱਲ ਬਾਈ, ਪੇਮੈਂਟ ਕਰਾ ਦੇ।
ਹਾਂ, ਲੈ ਬਾਈ ਪੇਮੈਂਟ। ਠੀਕ ਹੈ।
ਠੀਕ ਆ, ਤੂੰ ਐਂ ਕਰ ਉੱਤੇ ਜਾ।
ਦੱਸਤਾ ਨਾ ਜਸ਼ਨ ਨੇ ਵੀ ਇੰਨੇ ਚ ਸੌਦਾ ਹੋਇਆ।
ਹਾਂ ਕੋਈ ਗੱਲ ਨਹੀਂ, ਤੂੰ ਜਾ ਉੱਤੇ, ਮੈਂ ਭੇਜਦਾ ਉਹਨੂੰ।
ਠੀਕ ਹੈ ਬਾਈ।
ਲੰਘ ਜਾ ਉੱਤੇ ਚਵਾਰੇ 'ਚ ਹੀ ਚਲਾ ਜਾ। ਐਂ ਕਰ Muskan,
ਹਾਂ,
ਚੱਲ ਤਿਆਰ ਹੋ ਜਾ, ਉੱਤੇ ਜਾ, ਜਸ਼ਨ ਨੇ ਕੋਈ ਪ- ਭੇਜਿਆ ਬੰਦਾ ਤੇ ਗਿਆ ਉਹ।
ਮੈਂ ਤਾਂ ਜਮੀ ਸ਼ਰਮ ਉਤਾਰ ਕੇ ਜਮੀ ਮੇਰੀ ਜ਼ਿੰਦਗੀ ਜਮੀ ਨਰਕ ਬਣਾਤੀ ਤਾਂ।
ਤਿਆਰ ਹੋ। ਚੱਲ ਬਾਈ, ਭਗਾਈ ਨਾ ਮਾਰੀ ਜਾ, ਤੂੰ ਲੰਘ ਜਾ ਉੱਤੇ, ਜਾ ਰਿਹਾ ਉਹ ਕਦੋਂ ਦਾ।
ਕੋਈ ਨਾ, ਵਗ ਜੂੰਗੀ। ਤੈਨੂੰ ਤਾਂ ਮਿਲ ਗਏ ਪੈਸੇ, ਤੇਰੇ ਤਾਂ ਪੈ ਗਈ ਕਾਲਜੇ ਠੰਡ।
ਮਿਲ ਗਿਆ ਉਹ।
ਤੈਂ ਮੇਰੀ ਜ਼ਿੰਦਗੀ ਬਰਬਾਦ ਕਰਤੀ।
ਲੰਘ ਜਾ ਲੰਘ ਜਾ, ਤੂੰ ਛਿੱਤਰ ਪਰੇਡ ਨਾ ਕਰਾ ਲਈ ਮੇਰੇ ਤੋਂ।
ਮੁਸਕਾਨ।
ਹਾਂ।
ਗੱਲ ਸੁਣ, ਮੈਂ ਚੱਲਿਆ ਕਿਤੇ, ਕੰਮ ਹੈ ਮੈਨੂੰ।
ਹਾਂ।
ਮੈਂ ਗੱਲ ਕਰੀ ਸੀ, ਕੋਈ ਆਊਗਾ ਬੰਦਾ, ਉਹਦੇ ਨਾਲ ਗੱਲ ਹੋ ਗਈ, ਪੇਮੈਂਟ ਚਾਰ ਹਜ਼ਾਰ ਲੈ ਲਈ ਉਹ ਤੋਂ, ਠੀਕ ਹੈ?
ਬੱਲੀ, ਮੈਂ ਤੇਰੇ ਕੋਲ ਹੱਥ ਜੋੜਦੀ ਹੈਗੀ, ਬਸ ਹੁਣ ਬਹੁਤ ਹੋ ਗਿਆ, ਕੋਈ ਹੋਰ ਕੰਮ ਧੰਦਾ ਦੇਖ ਲੈ। ਮੈਂ ਕਿਸੇ ਦਾ ਝਾੜੂ ਪੋਚੇ ਲਾ ਕੇ ਗੁਜ਼ਾਰਾ ਕਰ ਲੂੰਗੀ, ਮੈਥੋਂ ਨਹੀਂ ਹੁਣ ਹੁੰਦਾ ਹੈਗਾ ਕੰਮ, ਮੇਰੀ ਦੇਹ ਨੂੰ ਕੋਈ ਰੋਗ ਲੱਗ ਜੂਗਾ।
ਉਹ ਤੈਨੂੰ ਕਿੰਨੇ ਵਾਰੀ ਸਮਝਾਤਾ ਵੀ ਹੋਰ ਕੰਮਾਂ ਨਾਲ ਨਹੀਂ ਸਰਦਾ। ਢਾਈ ਸੌ ਦੀ ਤਾਂ ਬੋਤਲ ਹੋਈ ਪਈ ਐ, ਬਾਕੀ ਫੀਮ ਭੁੱਕੀ ਕਿੰਨਾ ਕੁਛ ਐ। ਹੋਰ ਕੰਮਾਂ ਨਾਲ ਤਾਂ ਰੋਟੀ ਪਾਣੀ ਵਾਲਾ ਹੀ ਨਹੀਂ ਸਰਨਾ।
ਕਿਉਂ ਨਹੀਂ ਤੂੰ ਮੇਰੇ ਤੇ ਤਰਸ ਖਾਂਦਾ? ਤੂੰ ਐ ਤਾਂ ਦੇਖ ਲੈ ਵੀ ਤੇਰੇ ਪਿੱਛੇ ਮੈਂ ਕੀ ਕੁਛ ਨਹੀਂ ਕੀਤਾ ਹੈਗਾ, ਹੁਣ ਤਾਂ ਮੈਨੂੰ ਬਖਸ਼ ਦੇ ਤੂੰ।
ਚੱਲ ਠੀਕ ਐ, ਬਾਹਲੀ ਭਕਾਈ ਜੀ ਨਾ ਮਾਰੀ ਜਾ, ਮੈਂ ਜਾਨਾ, ਜਿਹੜਾ ਕੰਮ ਗਿਆ ਉਹ ਕਰ ਲਈ।
ਮੁਸਕਾਨ, ਹੁਣ ਰੋ ਕੇ ਵੀ ਕੀ ਫਾਇਦਾ, ਜਦੋਂ ਹੁਣ ਇਸ ਮਾੜੇ ਬੰਦੇ ਕੋਲੇ ਤੂੰ ਫਸ ਗਈ, ਹੁਣ ਕੋਈ ਚਾਰਾ ਵੀ ਨਹੀਂ। ਜੇ ਪਹਿਲੀ ਮੁਸਕਾਨ ਤੂੰ ਆਪਦੇ ਮਾਂ-ਬਾਪਾਂ ਦੀ ਸੁਣੀ ਹੁੰਦੀ ਤਾਂ ਤੈਨੂੰ ਇਹ ਦਿਨ ਨਾ ਦੇਖਣੇ ਪੈਂਦੇ, ਨਾ ਮੈਂ ਮਰਨ ਚ ਨਾ ਮੈਂ ਜਿਉਣ ਚ। ਉਸ ਦਿਨ ਤੋਂ ਬਾਅਦ ਪਤਾ ਨਹੀਂ ਕਿੰਨੇ ਕੁ ਬੰਦਿਆਂ ਨਾਲ ਮੇਰੇ ਜਿਸਮ ਦਾ ਸੌਦਾ ਕਰਿਆ ਤੇ ਹਰ ਕੋਈ ਬੰਦਾ ਮੇਰੇ ਜਿਸਮ ਨੂੰ ਪਿਆਰ ਕਰਦਾ ਸੀ। ਕਿਸੇ ਨੇ ਵੀ ਇਸ ਮਾੜੇ ਬੰਦੇ ਦੇ ਜਾਲ ਚੋਂ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ।
ਫਿਰ ਥਾਣੇ ਜਾ ਕੇ ਨਹੀਂ ਸ਼ਿਕਾਇਤ ਕੀਤੀ ਤੁਸੀਂ?
ਥਾਣੇ ਜਾ ਕੇ ਵੀ ਕੀ ਕਰਦੀ ਮੈਂ? ਥਾਣੇ ਵਾਲੇ ਵੀ ਸੌ ਸਵਾਲ ਕਰਦੇ ਤੇ ਕੱਲੀ ਜਨਾਨੀ ਨੂੰ ਦੇਖ ਕੇ ਸਵਾਦ ਲੈਂਦੇ ਨੇ।
ਪਰ ਸਾਰੇ ਪੁਲਿਸ ਵਾਲੇ ਇੱਕੋ ਜਿਹੇ ਨਹੀਂ ਹੁੰਦੇ ਮੁਸਕਾਨ।
ਇਹ ਤਾਂ ਮੈਂ ਮੰਨਦੀ ਹਾਂ ਵੀ ਕੁਝ ਨਹੀਂ ਹੁੰਦੇ, ਪਰ ਮੈਂ ਸੁਣਿਆ ਵੀ ਚੰਗੇ ਵੀ ਨਹੀਂ ਹੁੰਦੇ।
ਸਾਰੇ ਚੰਗੇ ਨਹੀਂ ਹੁੰਦੇ ਮੁਸਕਾਨ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਮੈਂ ਤੇਰੀ ਸਾਰੀ ਕਹਾਣੀ ਸਮਝ ਲਈ। ਮੈਨੂੰ ਪਤਾ ਤੇਰੇ ਘਰ ਵਾਲੇ ਨੇ ਤੈਨੂੰ ਆਪਣੇ ਪਿਆਰ ਦੇ ਝੂਠੇ ਜਾਲ 'ਚ ਫਸਾ ਕੇ ਤੇਰੇ ਨਾਲ ਧੋਖਾ ਕੀਤਾ ਤੇ ਤੈਨੂੰ ਡਰਾ ਧਮਕਾ ਕੇ ਇਸ ਧੰਦੇ ਵਿੱਚ ਪਾਇਆ। ਤੇ ਤੂੰ ਐ ਮੰਨ ਲਾ ਕਿ ਅੱਜ ਤੋਂ ਤੇਰਾ ਇਹ ਮਾੜਾ ਧੰਦਾ ਖਤਮ ਹੋ ਗਿਆ ਤੇ ਤੂੰ ਇਸ ਬੰਦੇ ਤੋਂ ਆਜ਼ਾਦ ਹੋ ਗਈ।
ਉਹ ਕਿਵੇਂ?
ਉਹ ਮੈਂ ਤੈਨੂੰ ਦੱਸਦਾ, ਮੇਰੀ ਤੇਰੇ ਪਿੰਡ 'ਚ ਵਧੀਆ ਜਾਣ ਪਛਾਣ ਆ ਤੇ ਤੇ ਸਾਰੇ ਪਿੰਡ ਵਾਲੇ ਮੇਰੀ ਗੱਲ ਤੇਰੀ ਮੰਨਦੇ ਨੇ। ਮੈਂ ਤੇਰੇ ਮਾਪਿਆਂ ਨਾਲ ਗੱਲ ਕਰਕੇ ਤੈਨੂੰ ਤੇਰੇ ਘਰ ਤੋਰ ਆਊਂਗਾ।
ਨਹੀਂ ਵੀਰੇ, ਉਹਨਾਂ ਨੇ ਮੈਨੂੰ ਬੇਦਖਲ ਕਰ ਰੱਖਿਆ, ਉਹਨਾਂ ਨੇ ਮੈਨੂੰ ਲਵੇ ਨਹੀਂ ਲਾਣਾ ਹੁਣ।
ਉਹ ਤਾਂ ਤੂੰ ਗੱਲ ਮੇਰੇ ਤੇ ਛੱਡ ਦੇ, ਤੇਰੇ ਮਾਪਿਆਂ ਨੂੰ ਮਨਾਉਣਾ ਮੇਰੇ ਤੇ ਛੱਡ ਦੇ, ਮੈਂ ਆਪੇ ਹੀ ਮਨਾਉ, ਕਿਵੇਂ ਮਰਜ਼ੀ ਕਰਾਂ।
ਪਰ ਵੀਰੇ, ਮੈਨੂੰ ਮੇਰੇ ਘਰ ਵਾਲੇ ਤੋਂ ਬਹੁਤ ਡਰ ਲੱਗਦਾ, ਇਹ ਮੈਨੂੰ ਮਾਰ ਦੂਗਾ। ਇਹਦੇ ਕੋਲ ਇੱਕ ਐਈਆਂ ਜਿਹੀ ਵੀਡੀਓ ਪਈਆਂ ਨੇਗੀਆਂ ਮੇਰੀਆਂ, ਜੇ ਇਹਨੇ ਫੇਸਬੁੱਕ ਤੇ ਪਾਤੀ, ਮੈਂ ਬਦਨਾਮ ਹੋ ਜਾਊਂਗੀ।
ਬਦਨਾਮ ਤਾਂ ਤੈਨੂੰ ਉਹ ਤਾਂ ਕਰੂਗਾ ਨਾ ਜੇ ਉਹ ਬਾਹਰ ਆਊਗਾ। ਉਹਦੇ ਤੇ ਮੈਂ ਅਜਿਹਾ ਕੇਸ ਪਾਉਂਗਾ ਨਾ, ਅਜਿਹੀ ਧਾਰਾ ਲਾ ਕੇ ਪਾਉਂਗਾ ਕਿ ਉਹ ਸਾਰੀ ਉਮਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੀ ਛੜੂਗਾ।
ਵੀਰੇ, ਮੈਂ ਤੇਰਾ ਬਹੁਤ ਸ਼ੁਕਰੀਆ ਅਦਾ ਕਰੂੰਗੀ, ਤੂੰ ਮੈਨੂੰ ਜੇ ਇਸ ਨਰਕ ਚੋਂ ਕੱਢ ਲੈ।
ਬਸ ਤੂੰ ਇਹ ਮੰਨ ਮੁਸਕਾਨ ਕਿ ਤੇਰਾ ਇਹ ਕੰਮ ਹੋ ਗਿਆ। ਤੇਰੇ ਘਰ ਵਾਲੇ ਨੂੰ ਮੈਂ ਜੇਲ੍ਹ 'ਚ ਸੁੱਟੂਗਾ ਤੇ ਸਾਰੀ ਉਮਰ ਉਹ ਬਾਹਰ ਨਹੀਂ ਆ ਸਕੂਗਾ। ਉਹਦੇ ਕੀਤੇ ਦੀ ਸਜ਼ਾ ਉਹਨੂੰ ਜ਼ਰੂਰ ਮਿਲੂਗੀ। ਇੱਕ ਇਹ ਸੱਚੇ ਪੁਲਿਸ ਵਾਲੇ ਦਾ ਤੇਰੇ ਨਾਲ ਵਾਅਦਾ ਰਿਹਾ। ਤੂੰ ਐਂ ਕਰ, ਤੂੰ ਮੇਰੇ ਨਾਲ ਚੱਲ, ਅੱਜ ਆਪਦਾ ਕੱਪੜਾ ਲੀੜਾ ਪੈਕ ਕਰ ਲਾ, ਤੂੰ ਮੇਰੇ ਘਰੇ ਰਹਿ ਦੋ ਤਿੰਨ ਦਿਨ, ਤੇ ਉਸ ਤੋਂ ਬਾਅਦ ਤੇਰੇ ਮਾਪਿਆਂ ਨਾਲ ਗੱਲ ਕਰਕੇ, ਤੇਰੇ ਪਿੰਡ ਦੇ ਸਰਪੰਚ ਨਾਲ ਗੱਲ ਕਰਕੇ ਮੈਂ ਤੈਨੂੰ ਉੱਥੇ ਛੱਡ ਆਊਂਗਾ।
ਵੀਰੇ, ਮੈਨੂੰ ਮੇਰੇ ਘਰ ਦੇ ਅਪਣਾ ਲੈਣਗੇ ਹੁਣ।
ਤੂੰ ਐਂ ਕਰ, ਤੂੰ ਮੇਰੀ ਭੈਣ ਅੱਜ ਤੋਂ, ਤੂੰ ਮੇਰੇ ਘਰੇ ਦੋ ਤਿੰਨ ਦਿਨ ਨਹੀਂ, ਉਸ ਤੋਂ ਬਾਅਦ ਉਹ ਮੇਰੀ ਜ਼ਿੰਮੇਵਾਰੀ ਹੈ, ਮੈਂ ਆਪੇ ਉਹਨਾਂ ਨੂੰ ਮਨਾਊਂਗਾ। ਹੁਣ ਤੂੰ ਬਾਹਲਾ ਟਾਈਮ ਨਾ ਲਾ, ਤੂੰ ਐਂ ਕਰ, ਆਪਣਾ ਕੱਪੜਾ ਲੀੜਾ ਪੈਕ ਕਰਕੇ ਆ, ਤੂੰ ਮੇਰੇ ਨਾਲ ਚੱਲ।
ਠੀਕ ਹੈ ਵੀਰੇ, ਮੈਂ ਆਉਂਦੀ।
ਹਾਂ, ਜਲਦੀ ਕਰ। ਮੈਂ ਵੀ ਯਾਰ ਵਿਚਾਰੀ ਨੂੰ ਐਵੇਂ ਗਲਤ ਕ- ਸਮਝਦਾ ਰਿਹਾ ਹਨਾ। ਕਿੱਡਾ ਵੱਡਾ ਧੋਖਾ ਹੋਇਆ ਵਿਚਾਰੀ ਨਾਲ, ਕਿਸੇ ਨੇ ਦੁੱਖ ਦਰਦ ਵੀ ਨਹੀਂ ਸਮਝਿਆ ਇਹਦਾ। ਜੇ ਥਾਣੇ ਜਾ ਕੇ ਦੱਸਿਆ ਹੁੰਦਾ, ਮੈਨੂੰ ਪਤਾ ਲੱਗ ਜਾਂਦਾ, ਫਿਰ ਤਾਂ ਮੈਂ ਇਹਦੀ ਪਹਿਲਾਂ ਵੀ ਮਦਦ ਕਰ ਦਿੰਦਾ।
ਚੱਲੀਏ ਵੀਰੇ।
ਹਾਂ, ਚਲੋ ਆ ਜਾਓ। ਦੋਸਤੋ, ਇਹ ਕੋਈ ਮਨਘੜਤ ਕਹਾਣੀ ਨਹੀਂ ਸੀ, ਬਲਕਿ ਇਸ ਵਿਚਲੇ ਤੱਥ ਇੱਕ ਸੱਚੀ ਕਹਾਣੀ ਤੋਂ ਲਏ ਗਏ ਹਨ। ਜਿਵੇਂ ਕਿ ਤੁਸੀਂ ਦੇਖਿਆ ਕਿ ਮੁਸਕਾਨ ਨੇ ਬੱਲੀ ਦੇ ਝੂਠੇ ਪਿਆਰ ਵਿੱਚ ਆ ਕੇ ਆਪਣਾ ਘਰ-ਬਾਰ ਛੱਡ ਕੇ ਉਸ ਨਾਲ ਵਿਆਹ ਕਰ ਲਿਆ, ਪਰ ਉਸਨੇ ਆਪਣੇ ਨਸ਼ੇ ਪੂਰੇ ਕਰਨ ਲਈ ਉਸ ਨੂੰ ਗਲਤ ਧੰਦੇ ਵਿੱਚ ਪਾ ਦਿੱਤਾ ਤੇ ਉਸ ਨੂੰ ਬਲੈਕਮੇਲ ਕਰਨ ਲੱਗ ਪਿਆ। ਤੇ ਉਹ ਪੁਲਿਸ ਵਾਲਾ ਮੁਸਕਾਨ ਲਈ ਉਸ ਦਿਨ ਰੱਬ ਦਾ ਰੂਪ ਬਣ ਕੇ ਆਇਆ ਤੇ ਉਸ ਨੂੰ ਆਪਣੇ ਘਰ ਲੈ ਗਿਆ ਤੇ ਇੱਕ ਦੋ ਦਿਨਾਂ ਵਿੱਚ ਉਸ ਦੇ ਮਾਪਿਆਂ ਨਾਲ ਗੱਲ ਕਰਕੇ ਉਸ ਦੇ ਘਰ ਉਸ ਨੂੰ ਤੋਰ ਦਿੱਤਾ ਤੇ ਉਸ ਦੇ ਮਾਪਿਆਂ ਨੇ ਇੱਕ ਚੰਗੇ ਘਰ ਉਸ ਦਾ ਰਿਸ਼ਤਾ ਕਰ ਦਿੱਤਾ ਤੇ ਉਹ ਇਸ ਨਰਕ ਭਰੀ ਜ਼ਿੰਦਗੀ ਚੋਂ ਨਿਕਲ ਕੇ ਸੁਖੀ ਬਸਣ ਲੱਗ ਪਈ। ਤੇ ਉਧਰ ਬੱਲੀ ਨੂੰ ਆਪਣੇ ਗੁਨਾਹਾਂ ਬਦਲੇ ਸਜ਼ਾ ਹੋ ਗਈ ਤੇ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੜਨ ਲੱਗਿਆ।
ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਇਹ ਜਿਹੜੀ ਸਾਡੀ ਕਹਾਣੀ ਚੱਲੀ ਹੋਈ ਸੀਗੀ ਵੀਡੀਓ ਤੇ ਸੱਚੀ ਕਹਾਣੀ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਕਿ ਮੇਰੀ ਭੈਣੋਂ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ ਅਸੀਂ ਕਿ ਪਿਆਰ ਪੂਰ ਦੇ ਚੱਕਰਾਂ 'ਚ ਨਾ ਪਿਆ ਕਰੋ, ਆਪਦੇ ਮਾਂ-ਬਾਪਾਂ ਦੀ ਇੱਜ਼ਤ ਬਾਰੇ ਸੋਚਿਆ ਕਰੋ। ਜੇ ਪਿਆਰ ਕਰਨਾ ਆਪਦੀ ਫੈਮਿਲੀ ਨੂੰ ਕਰੋ। ਅੱਜ ਕੱਲ੍ਹ ਦੇ ਮੁੰਡਿਆਂ 'ਚ ਕੁਛ ਨਹੀਂ ਰੱਖਿਆ ਹੋਏਗਾ, ਇਹ ਧੋਖਾ ਮਿਲਦਾ ਹੀ ਹੁੰਦਾਗਾ। ਬਾਕੀ ਜੋ ਕਮੈਂਟ ਆਏ ਹੋਏ ਨੇ, ਬਾਕੀ ਸਾਡੇ ਭਾਜੀ ਬੈਠੇ ਨੇ, ਇਹ ਦੱਸਣਗੇ। ਏਦਾਂ ਹੀ ਪਿਆਰ ਦਿੰਦੇ ਰਹੋ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਹਰੇਕ ਵੀਡੀਓ ਦੇ ਅੰਤ ਵਿੱਚ ਉਹਨਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਦੇ ਹਾਂ ਜੋ ਕਿ ਸਾਡੇ ਵੀਡੀਓ ਤੇ ਕਮੈਂਟ ਕਰਦੇ ਨੇ, ਤੇ ਅੱਜ ਵੀ ਉਸ ਲੜੀਵਾਰ ਸਿਲਸਿਲੇ 'ਚ ਸ਼ੁਰੂ ਕਰਦੇ ਹਾਂ।
ਸਭ ਤੋਂ ਪਹਿਲਾਂ ਨਾਮ ਲੈਂਦੇ ਹਾਂ, ਕਮੈਂਟ ਆਏ ਹੋਏ ਨੇ ਸਾਡੇ ਕੋਲੇ। ਹਰਵਿੰਦਰ ਸਿੰਘ ਪਿੰਡ ਢੀਂਡਸਾ ਜ਼ਿਲ੍ਹਾ ਸੰਗਰੂਰ, ਮਹਿਕ ਢੀਂਡਸਾ, ਗੁਰਸੇਬ ਬੈਂਸ ਢੀਂਡਸਾ, ਰਿਸ਼ੀ ਸਿੰਘ ਪਿੰਡ ਸਿਰਸੀ ਵਾਲਾ ਜ਼ਿਲ੍ਹਾ ਮਾਨਸਾ, ਗਾਂਧੀ ਸਿੰਘ ਪਿੰਡ ਢੀਂਡਸਾ ਜ਼ਿਲ੍ਹਾ ਸੰਗਰੂਰ, ਲਵਮੀਤ ਸਿੰਘ ਪਿੰਡ ਦਰੀਆਪੁਰ ਜ਼ਿਲ੍ਹਾ ਮਾਨਸਾ, ਕਾਲਾ ਸਿੰਘ ਪਿੰਡ ਦਰੀਆਪੁਰ ਜ਼ਿਲ੍ਹਾ ਮਾਨਸਾ, ਹਰਵਿੰਦਰ ਸਿੰਘ ਢਿੱਲੋਂ ਪਿੰਡ ਕਾਹਨੇਕੇ ਜ਼ਿਲ੍ਹਾ ਬਰਨਾਲਾ, ਨਾਹਰ ਸਿੰਘ ਧਾਲੀਵਾਲ ਪਿੰਡ Haryau ਜ਼ਿਲ੍ਹਾ ਸੰਗਰੂਰ, ਡਾਕਟਰ ਬਲਜਿੰਦਰ ਸਿੰਘ ਅਟਵਾਲ, ਮਨਦੀਪ ਕੌਰ, ਰਾਏ ਸਿੰਘ ਨੰਬਰਦਾਰ ਪਿੰਡ ਸਿਰਸੀ ਵਾਲਾ ਜ਼ਿਲ੍ਹਾ ਮਾਨਸਾ, ਧੰਨ ਢੀਂਡਸਾ, ਹਰਜਿੰਦਰ ਸਿੰਘ ਔਲਖ ਪਿੰਡ ਗੂੜੀ ਸੰਘਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਆਤਮਾ ਸਿੰਘ ਪੱਪੂ ਪਿੰਡ ਰੌਂਤਾ, ਮਣੀ ਨਿਮਰਜੀ, ਰਣਜੀਤ ਸਿੰਘ ਪਿੰਡ ਤਾਜੋਕੇ ਜ਼ਿਲ੍ਹਾ ਬਰਨਾਲਾ, ਸੰਦੀਪ ਔਜਲਾ ਝਲੂਰ ਤੋਂ ਜ਼ਿਲ੍ਹਾ ਸੰਗਰੂਰ, ਜੋਤੀ ਮਾਨ ਜੀ ਮਾਨਸਾ ਤੋਂ, ਵਿਜੇ ਬਖਸ਼ੀ ਜੀ ਪੂਨੇ ਤੋਂ। ਇਸ ਤੋਂ ਇਲਾਵਾ ਹੋਰ ਵੀ ਸਾਡੇ ਕੋਲ ਬਹੁਤ ਸਾਰੇ ਵੀਰਾਂ ਭੈਣਾਂ ਦੇ ਕਮੈਂਟ ਆਏ ਨੇ, ਜਿਨ੍ਹਾਂ ਨਾਮ ਅਸੀਂ ਅਗਲੇ ਵੀਡੀਓ ਵਿੱਚ ਜ਼ਰੂਰ ਬੋਲਾਂਗੇ। ਬਾਕੀ ਦੋਸਤੋ, ਇਸ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਕਰੋ, ਤੁਹਾਡਾ ਆਪਾਂ ਅਗਲੇ ਵੀਡੀਓ 'ਚ ਜ਼ਰੂਰ ਨਾਮ ਬੋਲਾਂਗੇ। ਸਾਡੇ ਵੀਡੀਓ ਨੂੰ ਤੁਹਾਡੇ ਵੱਲੋਂ ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ, ਇਸ ਲਈ ਅਸੀਂ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੋਸਤੋ, ਮਿਲਾਂਗੇ ਅਗਲੇ ਵੀਡੀਓ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਲਵ you ਆ ਸਾਰਿਆਂ ਨੂੰ, ਸਬਸਕ੍ਰਾਈਬ ਕਰੋ ਵੀਰੋ, ਨਾਲੇ ਆ ਲਵ ਮੈਰਿਜ ਵਾਲੇ ਚੱਕਰਾਂ 'ਚ ਨਾ ਪਿਆ ਕਰੋ
ਤੁਹਾਡੇ ਪਿਆਰ ਨਾਲ ਹੈ ਬਈ ਸਾਰਾ ਕੁਝ।
ਕੁਛ ਨਹੀਂ ਰੱਖਿਆ ਹੈਗਾ ਇਹਨਾਂ ਵਿੱਚ,
ਘਰਦਿਆਂ ਦੀ। ਹਾਂਜੀ,
ਹਾਂ,
ਕੁਛ ਨਹੀਂ ਰੱਖਿਆ ਹੈਗਾ। ਬਾਕੀ ਮੈਂ ਤੁਹਾਨੂੰ ਕਹਿ ਰਹੀ ਹਾਂ, ਐਦੀ ਪਿਆਰ ਦਿੰਦੇ ਰਹੋ, ਐਦੀ ਤੁਹਾਡੇ ਭੈਣ ਭਾਈ ਅੱਗੇ ਹੋਰ ਵਧੀ ਜਾਣਗੇ।
ਤੁਹਾਡੇ ਪਿਆਰ ਨਾਲ ਹੈ ਬਈ ਸਭ ਕੁਝ।
ਅੱਗੇ ਸ਼ੇਅਰ ਕਰ ਦਿਆ ਕਰੋ ਵੀਰੋ।
ਤੁਹਾਡੇ ਪਿਆਰ ਨਾਲ ਆ ਯਾਰ। ਹਾਂ, ਬਾਕੀ ਕਮੈਂਟਾਂ 'ਚ ਜ਼ਰੂਰ ਲਿਖ ਕੇ ਭੇਜੋ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ ਇਹ।
ਧੰਨਵਾਦ, ਲਵ you.
ਲਵ you trolley ਭਰ ਕੇ ਸਾਰਿਆਂ ਨੂੰ।
ਟਰਾਲਾ।
ਟਰਾਲੀ।